ਆ ਦੇਖੋ, ਬਾੜੇਵਾਲ ਰੋਡ ਤੇ ਆ ਰਾਜਗੁਰੂ ਨਗਰ ਤੋਂ 10-10 ਰੁਪਏ ਦੇ ਨੋਟ ਲੈ ਕੇ, ਆ ਦੇਖੋ, ਆ ਮੇਲਾ ਦੇਖੋ, 10-10 ਰੁਪਏ ਦੇ, ਆ ਦੇਖੋ, 10-10 ਰੁਪਏ। कितना कितना नोट है? एक नोट है, मैं दिला देता हूँ। एक नोट है, दिखाइए कौन सा? 10 का आपको नहीं मिला अभी?
मेरे को नहीं मिला।
अच्छा, तो दो दो किट है। ਆ ਦੇਖੋ ਜੀ ਝਾੜੂ ਵਾਲਿਆਂ ਦਾ ਹਾਲ, ਆ ਦੇਖੋ।
ਆ ਦੇਖੋ ਜੀ ਹਾਲ।
ਆ ਦੇਖੋ ਝਾੜੂ ਵਾਲਿਆਂ ਦਾ ਹਾਲ, ਗਰੀਬਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਰਹੇ ਨੇ।
ਵੋਟਾਂ ਲੈ ਰਹੇ ਨੇ।
ਇਹਨਾਂ ਨੇ punjab ਦਾ ਅੱਗੇ ਹੀ ਬੇੜਾ ਗਰਕ ਕਰਤਾ।
ਹੁਣ ਬੇੜਾ ਗਰਕ ਹੋਰ
ਹੁਣ ਗਰੀਬਾਂ ਨੂੰ। ਆ ਦੇਖੋ, ਆ ਦੇਖੋ ਜੀ ਮੇਲਾ, ਆ ਦੇਖੋ, ਆ ਦੇਖੋ, 10-10, 20-20 ਰੁਪਏ ਦੇ ਨੋਟ ਲੈ ਕੇ, ਇਹ ਝਾੜੂ ਸਰਕਾਰ ਦਾ ਹਾਲ ਹੈ। हाँ, ਰਾਸ਼ਨ ਲੈਣਾ ਨਹੀਂ?
ਰਾਸ਼ਨ ਨਹੀਂ ਲੈਣਾ?
ले लो, ले लो।
ਰਾਸ਼ਨ।
राशन ले लो। नहीं, हाँ, कितना? ए 10 का नोट है।
ऑटो में पड़ा है और सामान राशन।
हाँ, आओ ਦੇਖੋ, ਆ ਪੂਰਾ, ਆ ਦੇਖੋ, ਆ ਹੁਣ ਆ ਹਾਲ ਹੈ ਝਾੜੂ ਪਾਰਟੀ ਦਾ। ये लो। कितना कितना, कौन दे के गया था? कौन पैसा दे के गया था? हाँ, कि यहीं से किट ले लो। क्या, किसको वोट डालने के लिए बोला?
मैं पंजे में डालते हैं क्या?
बट ये दे के कौन गया है?
अभी कोई नहीं दे गया है, मैं जाऊंगी कल देने के लिए।
नहीं नहीं, कौन नोट कौन पकड़ा के गया?
पकड़ाए तो कोई नहीं, मैं अपने पास से दिए।
नहीं, ऐसे दे दिया तो वो राशन दे देगा।
कोई दिया ले।
ਇਹਨਾਂ ਸਵੇਰੇ ਰਾਸ਼ਨ ਦੇ ਦਿਓ ਜੀ।
ਕੋਈ ਗੱਲ ਨਹੀਂ, ਹਲੋ ਜੀ, ਬਟ ਵੋਟ ਆਪਣੀ ਮੱਤ ਨਾਲ ਪਾਇਓ। ਜੇ ਤੁਹਾਨੂੰ ਕੋਈ ਤੇ ਇਹਨਾਂ ਨੇ ਤੁਹਾਨੂੰ ਲੁੱਟ ਕੇ ਸੁੱਟ ਕੇ ਫੇਰ ਕੁੱਟਣਾ ਹੈ। ਆਪਾਂ ਅਕਲ ਨਾਲ ਵੋਟ ਪਾਣੀ ਹੈ ਭੈਣ ਜੀ, ਸਾਰੇ ਜਣਿਆਂ ਨੇ। ਆ ਲਓ। ਜੇ ਬਸ ਇਹਨਾਂ ਤੋਂ ਸਮਾਨ ਲੈ ਲਓ, ਉਹ ਵੋਟਾਂ ਪੰਜ। ਹਾਂਜੀ, ਉਹ ਜਿਹੜੇ ਸਨੀ ਨੇ
ਜਿਹਨੇ ਪਰਚੀਆਂ ਦਿੱਤੀ, ਉਹਨੂੰ ਕਹੋ ਨਾ, ਉਹਨੂੰ ਬੁਲਾਓ, ਉਹਨਾਂ ਨੂੰ ਕਹੋ ਕਿ ਕੀ ਗੱਲ, ਤੁਹਾਡਾ ਤਾਂ ਰਾਸ਼ਨ।
ਉਹਨਾਂ ਦਾ ਨੰਬਰ ਲਓ।
99।
ਨੰਬਰ ਲਓ।
ਨੰਬਰ ਲੈ ਪੁੱਤ।
Double double.
Phone 'ਚ ਦਿਖਾ ਦਿਓ, ਫੋਨ 'ਚ ਦਿਖਾ ਦਿਓ, ਫੋਨ 'ਚ ਦਿਖਾਓ।
ਆ ਕਿਹੜਾ ਜੀ? ਆ ਦਿਖਾ।
ਕਰੋ ਫੋਨ, ਸਾਡੇ ਕੋਲ ਤਾਂ ਲੱਗ ਨਹੀਂ ਰਿਹਾ।
ਫੋਟੋ ਖਿੱਚ ਲੈ ਇੱਕ ਹੋਰ।
ਆ ਦੇਖੋ।
ਆ ਰਾਸ਼ਨ ਕੋਲੇ ਲੈ ਜਾਓ ਕਿ ਆ ਜਾਓ ਜੀ, ਆ ਜਾਓ।
ਬਸ ਕੋਈ ਗੱਲ ਨਹੀਂ।
ਕਿੱਥੋਂ ਆਏ ਹੋ ਤੁਸੀਂ? ਕਿਹੜੀ ਜਗ੍ਹਾ ਤੋਂ ਆਏ ਹੋ? ਕਿਹੜੇ ਵਾਰਡ ਚੋਂ ਆਏ ਹੋ?
ਹਾਊਸਿੰਗ ਬੋਰਡ ਤੋਂ।
ਉਧਰ ਲੈ ਜਾ, ਗੱਡੀ ਕੋਲੇ ਲੈ ਜਾਓ।